ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਮਿਹਰ ਭਰਿਆ ਹੱਥ ਰੱਖੇ, ਸਤ ਸੰਤੋਖ ਦੇਵੇ, ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਆਨੰਦ ਮਾਣੋ। ਤੇ ਮੇਰੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਲੀਜ਼, ਤੇ ਬਾਕੀ ਚੈਨਲ ਨੂੰ ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ। ਅੱਜ ਹੁਣ ਆਪਾਂ ਤੁਹਾਨੂੰ ਇਸ ਡਿਜ਼ਾਈਨ ਦੀ ਮੋਹਰੀ, ਇਹਦਾ ਹੁਣ ਜਿੱਦਾਂ ਅੱਜ ਕੱਲ੍ਹ ਰਿਵਾਜ ਹੈ ਨਾ ਭਈ ਗੋਟਾ ਲਾ ਕੇ ਪਾਰਟੀ ਵੇਅਰ ਤੁਸੀਂ ਜਿੱਦਾਂ ਦੀ ਮਰਜ਼ੀ ਆਪਣਾ ਸੂਟ ਵੀ ਬਣਾ ਸਕਦੇ ਹੋ ਥੱਲੇ ਲਾ ਕੇ, ਤੇ ਮੋਹਰੀ ਵੀ ਬਣਾ ਸਕਦੇ ਹੋ। ਆਪਾਂ ਤੁਹਾਨੂੰ ਇਦਾਂ ਦੀ ਹੁਣ ਆਪਾਂ ਮੋਹਰੀ ਬਣਾਉਣੀ ਦੱਸਦੇ ਵੀ ਤੁਸੀਂ ਕਿੱਦਾਂ ਬਣਾ ਸਕਦੇ ਹੋ ਮੋਹਰੀ। ਪਹਿਲਾਂ ਤਾਂ ਆਪਾਂ ਆਹ ਦੋ ਪੱਤੀਆਂ, ਆਹ ਗੋਟਾ ਆਪਾਂ ਇਹਦੇ ਤੇ ਰੱਖਣਾ ਆ, ਇਹ ਲਾਉਣਾ ਆਪਾਂ ਦੋਨਾਂ ਪਾਸਿਆਂ ਤੇ, ਇੱਕ ਇਹ ਆ ਤੇ ਇੱਕ ਆਹ ਆ, ਤੇ ਆਹ ਜਿਹੜਾ ਆਹ ਆ ਵੱਡਾ, ਇਹ ਆਪਾਂ ਲਾਉਣਾ ਗੱਭੇ। ਤਾਂ ਫਿਰ ਦੇਖੋ ਆਪਣੀ ਮੋਹਰੀ ਦਾ ਕਿੰਨਾ ਸੋਹਣਾ ਡਿਜ਼ਾਈਨ ਬਣਦਾ ਹੈ, ਹਨਾ। ਤੇ ਆਹ ਆਪਾਂ ਐਦਾਂ ਲਾਉਣਾ ਇਹਦੇ ਆਪਾਂ ਜਿਹੜੇ ਆ ਹਨਾ ਸਮੋਸਾ ਲਾਈਸ ਆ ਇਹਨੂੰ ਕਹਿੰਦੇ, ਲੈਸ ਨਹੀਂ ਇਹ ਗੋਟਾ ਜਿਹਾ ਜਰੀ ਜਿਹੀ ਆ, ਤੇ ਜਿਹੜੀ ਆਪਾਂ ਜੈਂਪਰਾਂ ਦੇ ਕਾਜਾਂ ਤੇ ਲਾਈ ਦੀ ਇਹ ਉਹ ਆ। ਆਪਾਂ ਇਹਨੂੰ ਇਸ ਪਾਸੇ ਨੂੰ ਰੱਖਣੀ ਆ ਤੇ ਜਿਹੜੀ ਇੱਧਰਲੇ ਪਾਸੇ ਲਾਉਣੀ ਆ ਉਹ ਆਪਾਂ ਇਸ ਪਾਸੇ ਨੂੰ ਰੱਖਣੀ। ਤਾਂ ਹੁਣ ਆਪਾਂ ਲੱਗੇ ਸਟਾਰਟ ਕਰਨ। ਤੇ ਰੱਖਣੀ ਲੈਸ ਸਿੱਧੀ, ਆਹ ਗੋਟਾ ਸਿੱਧਾ ਰੱਖਣਾ ਤੁਸੀਂ, ਇੱਦਾਂ ਪੁੱਠਾ ਨਹੀਂ ਰੱਖਣਾ ਹੈਗਾ। ਤੁਸੀਂ ਇੱਦਾਂ ਮੋਹਰੀ ਜਿੰਨਾ ਤੁਹਾਡਾ ਜਿੰਨੀ ਮੋਹਰੀ ਆ ਉਨਾ ਤੁਸੀਂ ਲੈ ਲੈਣਾ ਆ। ਐਵੇਂ ਜਿੰਨੀ ਵੀ ਤੁਹਾਡੀ ਮੋਹਰੀ ਆ ਉੱਦਾਂ ਤੁਸੀਂ ਮਿਣ ਕੇ ਲੈ ਲੈਣਾ ਆ। ਐਨ ਲਾਉਣਾ ਪ੍ਰੀਤ ਨਾਲ ਆ, ਇਹ ਨਹੀਂ ਵੀ ਚਲਤ ਘਲਤ ਨਹੀਂ ਕਰਨੀ ਹੈਗੀ, ਥੋੜਾ ਜਿਹਾ ਮਿਹਨਤ ਆਉਂਦੀ ਆ। ਆ ਵੀ ਮਿਹਨਤ ਜ਼ਰੂਰ ਆਉਂਦੀ ਹਰ ਇੱਕ ਚੀਜ਼ ਤੇ, ਬਣ ਜਾਂਦੀ ਵਧੀਆ। ਤੇ ਹੁਣ ਜਿਹੜਾ ਤੁਸੀਂ ਇਸ ਪਾਸੇ ਲਾਉਣਾ ਹੈ ਹਨਾ, ਤੇ ਉਹ ਤੁਸੀਂ ਮਿਣ ਕੇ ਲਾਉਣਾ ਇੱਦਾਂ, ਵੀ ਉੱਦਾਂ ਨਹੀਂ ਲਾਉਣਾ ਹੈਗਾ ਵੀ ਉੱਦੇ ਲਾ ਦੋ ਤੱਕ ਨਾ, ਇੱਦਾਂ ਨਹੀਂ ਲਾਉਣਾ ਹੈਗਾ। ਤੇ ਮੈਂ ਤੁਹਾਨੂੰ ਦੱਸਦੀ, ਉਹ ਤੁਸੀਂ ਮਿਣ ਕੇ ਲਾਉਣਾ ਐਨ ਪੂਰਾ। ਆ ਦੇਖੋ ਹੁਣ ਆਪਾਂ ਲਾਤਾ, ਆ ਆਪਾਂ ਲਾਉਣਾ ਗੱਭੇ।
ਤੇ ਗੱਭੇ ਤੁਸੀਂ ਇਹ ਵੀ ਲਾ ਸਕਦੇ ਹੋ। ਤੇ ਗੱਭੇ ਮੈਂ ਇੱਕ ਹੋਰ ਤਰ੍ਹਾਂ ਬਣਾਇਆ ਸੀਗਾ। ਤੁਸੀਂ ਆਹ ਕੱਟ ਕੇ ਹਨਾ, ਆਹ ਜਿਹੜੇ ਆਹ ਵਿਚਲੇ ਆ ਤੁਸੀਂ ਕੱਟ ਕੇ ਇੱਥੇ ਜਿੱਦਾਂ ਹੁਣ ਆਹ ਮੈਂ ਗੱਭੇ ਆਹ ਲਾ ਦੇਣਾ ਆ, ਤੇ ਤੁਸੀਂ ਆਹ ਇਹ ਨਾ ਲਾਓ, ਤੁਸੀਂ ਆਹ ਲਾ ਸਕਦੇ ਆ ਕੱਟ ਕੇ। ਆਹ ਤੁਸੀਂ ਜਿੰਨੀ ਮੋਹਰੀ ਰੱਖਣੀ ਹੈ ਤੁਸੀਂ ਉਨਾ ਲਾ ਸਕਦੇ ਹੋ, ਉਨੇ ਤੇ ਤੁਸੀਂ ਗੋਟਾ ਲਾਉਣਾ ਆ। ਮੈਂ 2.5 ਇੰਚ ਰੱਖੀ ਇੱਥੋਂ, 2.5 ਇੰਚ ਤੇ ਆਪਾਂ ਲਾ ਦੇਣਾ ਆ। ਮਿਣ ਕੇ ਲਾਉਣਾ ਹਰੇਕ ਕੋਈ, ਇਹ ਨਹੀਂ ਵੀ ਇੱਥੋਂ ਚਾਹੇ ਮਿਣਿਓ, ਜਿੱਦਾਂ ਮਰਜ਼ੀ ਮਿਣ ਕੇ ਲਾਓ, ਮਿਣਨਾ ਜ਼ਰੂਰ ਆ, ਕਿਉਂ ਜਦ ਤੁਸੀਂ ਮਿਣੂਗੇ ਨਾ ਫਿਰ ਤੁਹਾਡਾ ਗਲਤ ਹੋ ਸਕਦਾ ਆ, ਹਨਾ। ਆਪਾਂ 2.5 ਇੰਚ ਤੇ ਆਹ ਲਾਤਾ, 2.5 ਤੇ ਹੁਣ ਆਹ ਲਾ ਦੇਣੀ ਇਹ ਆਪਾਂ ਇੱਦਾਂ ਲਾਉਣੀ ਆ। ਆਹ ਪੁੱਠੀ ਆ ਤੇ ਆਹ ਸਿੱਧੀ, ਇੱਦਾਂ ਲਾਉਣਾ ਆਪਾਂ ਇਹ ਵਿੱਚ ਨੂੰ। ਵੈਸੇ ਮੈਂ ਅੱਗੇ ਇਹ ਹੁਣ ਮੈਂ ਤੁਹਾਨੂੰ ਬਣਾ ਕੇ ਦੱਸਦੀ ਆ, ਮੈਂ ਅੱਗੇ ਇਹ ਤਿੰਨਾਂ ਚੌਂ ਸੂਟਾਂ ਦੀਆਂ ਮੋਹਰੀਆਂ ਤੇ ਲਾਇਆ ਆ, ਕੋਈ ਕਿਸੇ ਦੀ ਤੇ ਲਾਇਆ, ਮੈਂ ਆਪਣੇ ਦੀ ਤੇ ਵੀ ਲਾਇਆ, ਆਪਣੇ ਦੀ ਤੇ ਫਿਰ ਮੈਂ ਆਹ ਦੇਖੋ ਤੁਹਾਨੂੰ ਦਿਖਾਲਦੀ ਆ, ਫਿਰ ਆਪਣੇ ਤੇ ਮੈਂ ਆਹ ਇਸ ਤਰ੍ਹਾਂ ਲਾਏ ਆ। ਕਿਉਂ ਮੋਰੀ ਦਾ ਕੰਮ ਹੈ, ਆਪਾਂ ਨੂੰ ਦੋਨਾਂ ਹੱਥਾਂ ਨਾਲ ਸੀਣ ਖਿੱਚ ਕੇ ਲਾਉਣੀ ਪੈਣੀ ਆ, ਇਹਨੂੰ ਗੱਭਿਓਂ ਪਲੇਨ ਕਰਨਾ ਪੈਣਾ, ਇਹਨੂੰ ਕੋਈ ਵਲ ਨਾ ਪਵੇ ਆਪਣੀ ਮੋਹਰੀ ਤੇ। ਆਹ ਦੇਖੋ।
ਤੇ ਹੁਣ ਗੱਭੇ ਆਪਾਂ ਲਾ ਦੇਣਾ ਆਹ ਇਹਦੀ ਪੱਟੀ ਜਿਹੀ ਬਣਾ ਕੇ। ਜੇ ਤਾਂ ਉਹ ਤੁਹਾਡੀ ਖੁਸ਼ੀ ਹੈ, ਜੇ ਤਾਂ ਤੁਸੀਂ ਇੱਦਾਂ ਸਾਰਾ ਲਾਉਣਾ ਚਾਹੋ ਤਾਂ ਸਾਰਾ ਲਾ ਸਕਦੇ ਆ। ਮੈਂ ਆਹ ਇੱਦਾਂ ਕੱਟ ਇੱਦਾਂ ਵਿੱਚ ਨੂੰ ਮੋੜ ਦਿੰਦੀ ਹੁੰਦੀ ਹਾਂ ਤੇ ਆਹ ਕੱਲੀ ਲਾਉਣੀ ਹੁੰਦੀ ਇੱਦਾਂ। ਪਹਿਲੇ ਸੂਟ 'ਤੇ ਵੀ ਮੈਂ ਇੱਦਾਂ ਲਾਈ, ਉਹ ਤੁਹਾਨੂੰ ਦਿਖਾਇਆ ਤੇ ਉਹ ਵਿੱਚ ਨੂੰ ਮੋੜੀਓ, ਉਹ ਆਹ ਤੇ ਤਾਂ ਕੱਲੀ ਲਾਈਓ, ਫਿਰ ਉਹ ਚੌੜਾ ਬਹੁਤ ਹੋ ਜਾਂਦਾ। ਜੇ ਤੁਹਾਡੇ ਕੋਲ ਛੋਟਾ ਹੈਗਾ ਤਾਂ ਤੁਸੀਂ ਹੋਰ ਵੀ ਕਿਸੇ ਤਰ੍ਹਾਂ ਦਾ ਲਾ ਸਕਦੇ ਹੋ। ਇਹ ਅੱਧ 'ਚ ਲਾਉਣਾ ਇੱਦਾਂ ਆਪਾਂ। ਤੁਸੀਂ ਹੁਣ ਅੱਜ ਕੱਲ੍ਹ ਪਾਰਟੀ ਵੀਅਰ ਸੂਟ, ਪਾਰਟੀ ਵੀਅਰ ਚੱਲਦੇ, ਜਿੱਦਾਂ ਮਰਜ਼ੀ ਇੱਦਾਂ ਦਾ ਡਿਜ਼ਾਈਨ ਬਣਾ ਕੇ ਲਾ ਸਕਦੇ ਹੋ। ਜੇ ਆਪਾਂ ਕੱਟਿਆ ਫਿਰ ਉਹ ਧਾਗੇ ਜਿਹਾ ਨਿਕਲ ਜਾਣੇ। ਹੁਣ ਆਪਾਂ ਕੱਟਣਾ ਨਹੀਂ ਹੈਗਾ ਤੇ ਇੱਦੇ ਵਿੱਚ ਨੂੰ ਮੋੜ ਦੇਣਾ ਆਪਾਂ। ਮੈਂ ਤੁਹਾਨੂੰ ਇਹਦੀ ਪਿੱਕ ਵੀ ਪਾ ਦੂੰਗੀ। ਬਾਏ। ਆਹ ਦੇਖੋ, ਆਹ ਮੋਹਰੀ ਦਾ ਡਿਜ਼ਾਈਨ ਬਣ ਗਿਆ। ਤੁਸੀਂ ਜਿਸ ਤਰ੍ਹਾਂ ਮਰਜ਼ੀ ਬਣਾ ਸਕਦੇ ਹੋ ਤੇ ਤੁਸੀਂ ਆਹ ਵੀ ਲਾ ਸਕਦੇ ਹੋ, ਆਹ ਵੀ ਉੱਤੇ ਕੱਟ ਕੇ ਲਾ ਸਕਦੇ ਹੋ। ਜੇ ਤੁਸੀਂ ਆਹ ਗੋਟਾ ਨਹੀਂ ਲਾਉਣਾ ਹੈਗਾ ਤੇ ਇਹ ਤੁਸੀਂ ਕੱਟ ਕੇ ਲਾ ਸਕਦੇ ਆ।
ਹੁਣ ਅੱਜ ਕੱਲ੍ਹ ਤੁਸੀਂ ਜਿੱਦਾਂ ਦਾ ਮਰਜ਼ੀ ਹੈ ਨਾ ਡਿਜ਼ਾਈਨ ਪਾ ਲਓ, ਬਹੁਤ ਵਧੀਆ ਡਿਜ਼ਾਈਨ ਚੱਲਦੇ। ਤੁਸੀਂ ਆਪਣਾ ਡਿਜ਼ਾਈਨ ਤੁਸੀਂ ਇੱਦਾਂ ਬਣਾ ਸਕਦੇ ਹੋ। ਕਿਉਂ ਜਿੱਦਾਂ ਦਾ ਮਰਜ਼ੀ ਗੋਟੇ ਗਾਟੇ ਲਾ ਕੇ ਆਪਣਾ ਜਿੱਦਾਂ ਦਾ ਮਰਜ਼ੀ ਡਿਜ਼ਾਈਨ ਬਣਾ ਲਓ। ਬਹੁਤ ਵਧੀਆ ਡਿਜ਼ਾਈਨ ਅੱਜ ਕੱਲ੍ਹ ਚੱਲਦੇ ਆ, ਬਣਾ ਹੋ ਜਾਂਦੇ ਆ। ਤੇ ਤੁਸੀਂ ਆਪਣੀ ਮਿਹਨਤ ਹੱਥਾਂ ਦੀ ਤੁਹਾਨੂੰ ਕਰਨੀ ਪੈਣੀ ਆ, ਉਹ ਤਾਂ ਹਰ ਇੱਕ ਨੂੰ ਦੇਖੋ ਹੈ ਨਾ ਕਰਨੀ ਪੈਂਦੀ ਹੈ। ਤੁਸੀਂ ਇੱਦਾਂ ਵੀ ਬਣਾ ਸਕਦੇ ਹੋ। ਆਹ ਦੇਖੋ, ਮੈਂ ਆਹ ਵੀ ਬਣਾਏ ਆ, ਆਹ ਦੇ ਆਹ ਵੀ ਬਣਾਏ ਆ। ਵੈਸੇ ਹੁਣ ਮੈਂ ਆਹ ਬਣਾਇਆ ਆ ਤੇ ਇੱਕ ਮੈਂ ਆਹ ਬਣਾਇਆ ਆ। ਤੁਸੀਂ ਜਿੱਦਾਂ ਮਰਜ਼ੀ ਡਿਜ਼ਾਈਨ ਬਣਾ ਸਕਦੇ ਹੋ। ਇਹ ਸੀ ਮੇਰੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।